ਅੱਜ ਮੀਟਿੰਗ 211 ਨੂੰ ਅਸੀਂ ਇੱਥੇ ਛਾਪ ਠਿਕਾ ਐਰੀਆ ਦੇ ਵਿੱਚ ਲਾਲਜੀ ਦੀ ਪੰਜ ਸ਼ੌਪ ਹੈ ਉਹ ਵੀ ਕੰਪਲੇਨਟ ਆਈ ਸੀ ਸਾਡੇ ਕੋਲ ਕਿ ਉਹ ਇਸ 100 ਗਜ਼ ਦੇ ਦAIRE ਦੇ ਵਿੱਚ ਇੱਕ ਵੱਡਾ ਕਾਲਜ ਅਤੇ ਤਿੰਨ ਤੋਂ ਚਾਰ ਸਕੂਲ ਨੇ ਜੋ ਕਿ ਇਸ 100 ਗਜ਼ ਦੇ ਦAIRE ਦੇ ਵਿੱਚ ਆ ਰਹੇ ਤੇ ਇਸ ਇਹ ਇੱਕ ਐਂਟੀਸੀਪੀ ਦੇ ਰੂਲਸ ਕੋਟਾ ਰੂਲਸ ਦੇ ਤਹਿਤ 100 ਗਜ਼ ਦੇ ਦAIRE ਦੇ ਵਿੱਚ ਕਿਸੇ ਐਜੂਕੇਸ਼ਨ ਇੰਸਟੀਟਿਊਟ ਦੇ ਵਿੱਚ ਤੰਬਾਕੂ ਤੇ ਤੰਬਾਕੂ ਦੇ ਜਿਹੜੇ ਪ੍ਰੋਡਕਟਸ ਐ ਉਹ ਨਹੀਂ ਵੇਚੇ ਜਾ ਸਕਦੇ ਸੋ ਇਹ ਦੁਕਾਨ ਦੇ ਵਿੱਚ ਕਿੰਨੀ ਲੀਗਲ ਸੇਲ ਹੋ ਰਹੀ ਸੀ ਇੱਥੇ ਛਾਪਾ ਮਾਰੀ ਕੀਤੀ ਗਈ ਹੈ ਚਲਾਨ ਕੱਟੇ ਗਏ ਐ ਇਹਨਾਂ ਨੂੰ ਪ੍ਰੋਪਰਲੀ ਸਮਝਾਇਆ ਗਿਆ ਇਹਨਾਂ ਨੂੰ ਗੌਨ ਦਿੱਤੀ ਜਾ ਗਿਆ ਕਿ ਇਹਨਾਂ ਨੂੰ ਦੁਕਾਨ ਜਾਂ ਤੇ ਬੰਦ ਕਰਨ ਤੇ ਜਾਂ ਜਿਹੜੇ ਤੰਬਾਕੂ ਤੇ ਤੰਬਾਕੂ ਦੇ ਰਿਲੇਟਡ ਪ੍ਰੋਡਕਟਸ ਐ ਉਹਨੂੰ ਇਸ ਕੋ ਰੇਖਾ ਬੰਦ ਕਰਾਂ ਇਸ ਏਰੀਆ ਦੇ ਵਿੱਚ ਜੋ ਹੋਰ ਵੀ ਜੜੀਆਂ ਦੁਕਾਨਾਂ ਐ ਉਹਤੇ ਵੀ ਰੈਡ ਕੀਤੀ ਜਾਏਗੀ ਔਰ ਇਹ ਸਾਰੀਆਂ ਦੁਕਾਨਾਂ ਅਸੀਂ ਯਾਦ ਹੈ ਤੁਮਹਾਨੂੰ ਰਹਿਤ ਕਰਾਂਗੇ ਜਾਂ ਇਹਨਾਂ ਦੁਕਾਨਾਂ ਨੂੰ ਬੰਦ ਕੀਤਾ ਜਾਏਗਾ